ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ, ਕੌਡੀ ਇੱਕ ਲੈ ਕੇ ਪ੍ਰੇਮ ਦੀ। ਸਤਿਗੁਰ ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ, ਕੌਡੀ ਇੱਕ ਲੈ ਕੇ ਪ੍ਰੇਮ ਦੀ। ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ, ਕੌਡੀ ਇੱਕ ਲੈ ਕੇ ਪ੍ਰੇਮ ਦੀ। ਪਿਆਰੇ ਜੀ, ਕੌਡੀ ਇੱਕ ਲੈ ਕੇ ਪ੍ਰੇਮ ਦੀ। ਪਿਆਰਿਓ, ਕੌਡੀ ਇੱਕ ਲੈ ਕੇ ਪ੍ਰੇਮ ਦੀ। ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ, ਕੌਡੀ ਇੱਕ ਲੈ ਕੇ ਪ੍ਰੇਮ ਦੀ। ਬਖਸ਼ਦਾ ਖਜ਼ਾਨੇ ਸੱਚੇ ਨਾਮ ਦੇ, ਕੌਡੀ ਇੱਕ ਲੈ ਕੇ ਪ੍ਰੇਮ ਦੀ।
ਇੱਕ ਦੁੱਖ ਰਾਮ ਰਾਏ। ਕਾਟੋ ਜੀ ਮੇਰਾ, ਇੱਕ ਦੁੱਖ ਰਾਮ ਰਾਏ। ਕਾਟੋ ਮੇਰਾ, ਇੱਕ ਦੁੱਖ ਰਾਮ ਰਾਏ।
ਦੀ ਸੇਵਾ ਕਰਕੇ, ਜਿੱਥੇ ਗੁਰਸਿੱਖਾਂ ਦੀ ਸੰਗਤ ਦੀ ਸੇਵਾ ਹੁੰਦੀ ਉੱਥੇ ਰੱਬ ਖੁਸ਼ ਹੋ ਜਾਂਦਾ ਹੈ, ਕਿਉਂਕਿ ਗੁਰਸਿੱਖਾਂ ਅੰਦਰ ਸਤਿਗੁਰੂ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੈ। ਜਿਹੜਾ ਗੁਰਸਿੱਖਾਂ ਦੀ, ਗੁਰੂ ਦੇ ਪਿਆਰਿਆਂ ਦੀ, ਗੁਰੂ ਦੇ ਸੰਗਤ ਦੀ ਸੇਵਾ ਕਰਕੇ ਖੁਸ਼ੀਆਂ ਲੈ ਲੈਂਦਾ, ਫਿਰ ਜਿੰਨੇ ਦੁੱਖ ਹੁੰਦੇ ਨੇ ਜ਼ਿੰਦਗੀ 'ਚ ਮਹਾਰਾਜ ਉਹ ਵੀ ਕੱਟ ਦਿੰਦੇ। ਗੁਰੂ ਮਹਾਰਾਜ ਕਿਰਪਾ ਕਰਨ, ਪ੍ਰੀਤਇੰਦਰ ਸਿੰਘ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਦੁਨੀਆ ਦੀ ਵਿਦਿਆ, ਕਿਉਂਕਿ ਇਹ ਵੀ ਜ਼ਰੂਰੀ ਹੈ ਜ਼ਿੰਦਗੀ 'ਚ। ਜੇ ਦੁਨੀਆ 'ਚ ਕਾਮਯਾਬ ਹੋਣਾ ਨਾ, ਫਿਰ ਦੁਨੀਆ ਦੀ ਵਿਦਿਆ, ਤੇ ਰੱਬ ਵਾਲੇ ਪਾਸੇ ਕਾਮਯਾਬ ਹੋਣਾ ਫਿਰ ਬ੍ਰਹਮ ਵਿਦਿਆ। ਤੇ ਜ਼ਿੰਦਗੀ 'ਚ ਦੋਵੇਂ ਚੀਜ਼ਾਂ ਦੀ ਜ਼ਰੂਰਤ ਹੈ। ਇਹ ਨਹੀਂ ਵੀ ਇੱਕ ਕਰਨੀ ਇੱਕ ਨਹੀਂ ਕਰਨੀ, ਵੀ ਪੜ੍ਹਾਈ ਨਹੀਂ ਕਰਨੀ ਬਸ ਨਾਮ ਜਪੋ, ਨਹੀਂ। ਦੁਨੀਆ 'ਚ ਪੜ੍ਹਾਈ ਵੀ ਜ਼ਰੂਰੀ ਹੈ ਭਾਈ। ਅਗਰ ਕੱਲ੍ਹ ਨੂੰ ਕਿਤੇ ਆਪਾਂ ਪ੍ਰਚਾਰ ਕਰਨ ਜਾਣਾ ਹੈ, ਹੁਣ ਜੇ ਸਾਡੇ ਵਰਗਿਆਂ ਨੂੰ ਬਾਹਰਲੀ ਭਾਸ਼ਾ ਨਹੀਂ ਆਉਂਦੀ ਤਾਂ ਅਸੀਂ ਕਿਸੇ ਨੂੰ ਕੀ ਕਹਿਣਾ? ਜੇ ਪੜ੍ਹੇ ਲਿਖੇ ਹੋਣਗੇ ਬੱਚੇ, ਉਹ ਬਾਹਰ ਜਾ ਕੇ ਸਿੱਖੀ ਦਾ ਸਿਧਾਂਤ ਸਮਝਾ ਸਕਦੇ ਵੀ ਨਹੀਂ ਭਾਈ ਇਸ ਤਰ੍ਹਾਂ, ਉਹਨਾਂ ਦੀ ਭਾਸ਼ਾ ਸਮਝਾ ਸਕਦੇ। ਹੁਣ ਸਾਡੇ ਵਰਗਿਆਂ ਨੂੰ ਤੇ ਇਕੱਲੀ ਪੰਜਾਬੀ ਬੋਲਣੀ ਹੈ ਨਾ, ਸਾਡੀ ਮਾਤ ਭਾਸ਼ਾ ਜਿਹੜੀ, ਪਰ ਜ਼ਰੂਰੀ ਨਹੀਂ ਵੀ ਇਕੱਲੀ ਪੰਜਾਬੀ ਉਹ ਬੋਲਣੀ ਹੈ, ਆਪਾਂ ਦੂਜੀਆਂ ਤੇ ਫਿਰ ਵੀ ਤੁਸੀਂ ਕੀਤਾ ਕੀ ਹੈ? ਤੁਸੀਂ ਪ੍ਰਚਾਰ ਹੀ ਨਹੀਂ ਕਰ ਸਕੇ। ਆ ਹੁਣ ਥੋੜ੍ਹੀ ਜਿਹੀ ਕਿਰਪਾ ਹੋਈ ਸੱਚੇ ਪਾਤਸ਼ਾਹ ਜੀ ਅੱਗੇ ਪੜ੍ਹੇ ਲਿਖੇ ਨੌਜਵਾਨ ਆ ਰਹੇ ਨੇ, ਉਹ ਜਾ ਕੇ ਆਪਣਾ ਸਿਧਾਂਤ ਗੁਰਬਾਣੀ ਦਾ ਤੇ ਗੁਰ ਇਤਿਹਾਸ, ਇਸ ਕਰਕੇ ਦੁਨੀਆ ਦੀ ਪੜ੍ਹਾਈ ਵੀ ਜ਼ਰੂਰੀ ਹੈ।
ਦੁਨੀਆ ਦੀ ਪੜ੍ਹਾਈ ਵੀ ਕਰਨੀ ਹੈ, ਵਿਦਿਆ ਵਿਚਾਰਨੀ ਹੈ ਤੇ ਪਰਉਪਕਾਰੀ ਬਣ ਕੇ ਅੱਗੇ ਵੀ ਵੰਡਣੀ ਹੈ। ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਤੇ ਨਾਲ ਨਾਲ ਗੁਰੂ ਵਾਲਾ ਬਣ ਕੇ ਨਾਮ ਵੀ ਜਪਣਾ। ਜਿੰਨਾ ਹੋ ਸਕੇ ਘੱਟ ਤੋਂ ਘੱਟ ਇੱਕ ਜਪਜੀ ਸਾਹਿਬ ਦਾ ਪਾਠ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ। ਸੇਵਾ ਸਿਮਰਨ ਦੀ ਦਾਤ ਬਖਸ਼ਣ। ਸੋ ਆਓ, ਮਾਨ ਸਾਹਿਬ ਨੇ ਸਾਨੂੰ ਹੁਕਮ ਲਾਇਆ ਸੀ ਵੀ ਥੋੜ੍ਹਾ ਚਿਰ ਨਾਲੇ ਤਾਂ ਪ੍ਰਸ਼ਾਦਾ ਪਾਣੀ ਛਕ ਲਿਓ ਸ਼ਾਮ ਦਾ, ਨਾਲੇ ਥੋੜ੍ਹਾ ਚਿਰ ਹਾਜ਼ਰੀ ਭਰ ਲਿਓ, ਆਪਣਾ ਵੀ ਸਮਾਂ ਸਫਲਾ ਹੋ ਗਿਆ, ਨਾਲੇ ਨਾਲੇ ਸਾਡਾ ਪ੍ਰਸ਼ਾਦਾ ਪਾਣੀ ਛਕਿਆ ਗਿਆ, ਦੋਵੇਂ ਚੀਜ਼ਾਂ ਹੋ ਗਈਆਂ। ਇਸ ਕਰਕੇ ਗੁਰੂ ਕਿਰਪਾ ਕਰੇ ਆਪਾਂ ਸਾਰੇ ਗੁਰੂ ਵਾਲੇ ਬਣ ਕੇ ਨਾਮ ਜਪੀਏ, ਗੁਰੂ ਦੀ ਵਡਿਆਈ ਕਰੀਏ, ਗੁਰੂ ਦਾ ਸ਼ੁਕਰਾਨਾ ਕਰੀਏ, ਤਾਂ ਕਿ ਗੁਰੂ ਦੀਆਂ ਦਾਤਾਂ ਨੇ ਉਹਨੇ ਦੇਣੀਆਂ ਨੇ ਤੇ ਉਹਨੂੰ ਭੇਟਾ ਕਰਕੇ ਉਹਦੀ ਖੁਸ਼ੀ ਪ੍ਰਾਪਤ ਕਰਨੀ ਹੈ। ਸੋ ਆਓ ਗੁਰੂ ਦਾ ਧੰਨਵਾਦ, ਗੁਰੂ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਗੱਜ ਵੱਜ ਕੇ ਗੁਰੂ ਸਤੋਤਰ ਵਿੱਚ ਬੋਲੋ, ਫਿਰ ਅਰਦਾਸ ਵਿੱਚ ਜੁੜਨਾ, ਫਿਰ ਚੱਲਦੇ ਗੁਰਬਾਣੀ ਦੇ ਪ੍ਰਵਾਹ ਵਿੱਚੋਂ ਹੁਕਮਨਾਮਾ ਸਾਹਿਬ ਤਾਂ ਜਥੇਦਾਰ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਦੇ ਆਉਣਗੇ। ਫਿਰ ਭੋਗ ਤੋਂ ਉਪਰੰਤ ਪਰਸੋਂ ਨੂੰ ਫਿਰ ਕਥਾ ਕੀਰਤਨ ਹੋਣਾ। ਇਹੀ ਲਾਹਾ ਹੈ, ਜਿੰਨਾ ਲਾ ਲਿਆ ਜਾਏ ਓਨਾ ਹੀ ਚੰਗਾ ਹੈ। ਇਹੀ ਕੰਮ ਆਉਣਾ ਸਾਡੇ ਲੋਕ ਪਰਲੋਕ ਵਿੱਚ। ਸੋ ਆਓ ਸਾਰੇ ਗੱਜ ਵੱਜ ਕੇ ਗੁਰੂ ਸਤੋਤਰ ਵਿੱਚ ਬੋਲੋ।
ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ ਧੰਨ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਮਰਦਾਸ ਸਾਹਿਬ ਧੰਨ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਰਾਮਦਾਸ ਸਾਹਿਬ ਧੰਨ। ਧੰਨ ਹੈ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਧੰਨ। ਧੰਨ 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 ਗੁਰੂ ਹਰਗੋਬਿੰਦ ਸਾਹਿਬ ਧੰਨ। ਧੰਨ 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 ਗੁਰੂ ਸ੍ਰੀ ਹਰਿ ਰਾਏ ਸਾਹਿਬ ਧੰਨ। ਧੰਨ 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 ਗੁਰੂ ਸ੍ਰੀ ਹਰਿਕ੍ਰਿਸ਼ਨ ਸਾਹਿਬ ਧੰਨ। ਧੰਨ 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 ਗੁਰੂ ਤੇਗ ਬਹਾਦਰ ਸਾਹਿਬ ਧੰਨ। ਧੰਨ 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 ਗੁਰੂ ਗੋਬਿੰਦ ਸਿੰਘ ਸਾਹਿਬ ਧੰਨ। ਧੰਨ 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 ਜੀ ਗੁਰੂ ਗ੍ਰੰਥ ਸਾਹਿਬ ਜੀ ਧੰਨ। ਧੰਨ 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 ਤੇਰਾ ਪੰਥ ਖਾਲਸਾ ਧੰਨ। ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ।